ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ, ਇਹ ਆਪਣਾ ਫੋਨ ਨੰਬਰ ਹੈ ਵੀਰੇ। ਅੱਜ ਤੁਹਾਡੇ ਲਈ ਲੈ ਕੇ ਆਏ ਆਪਾਂ ਇੱਕ ਨਗ। ਇਹ ਵੀਰੇ ਹੈਗੀ ਆ ਤੋਕੜ ਗੱਭਣ ਵੈੜ, ਸਾਢੇ ਚਾਰ ਮਹੀਨਿਆਂ ਦੀ ਗੱਭਣ ਆ ਵੀਰੇ ਇਹ। ਇਸ ਟਾਈਮ ਵੀਰੇ ਇਹਦੇ ਹੇਠਾਂ ਬਾਰਾਂ ਲੀਟਰ ਦੁੱਧ ਤਿਆਰ ਆ। ਤੁਸੀਂ ਵੇਖ ਸਕਦੇ ਹੋ ਵੀਰੇ, ਥਣ ਬੰਨਾ ਦੇਖ ਸਕਦੇ ਹੋ, ਬਹੁਤ ਵਧੀਆ ਥਣ ਆ। ਤੇ ਤੁਸੀਂ ਬਾਈ ਬਾਡੀ ਬਣਤਰ ਵੀ ਵੇਖ ਸਕਦੇ ਹੋ, ਮੂੰਹ ਮੱਥੇ ਦੀ ਵੀ ਬਹੁਤ ਸੋਹਣੀ ਹੈ ਵੈੜ ਵੀਰੇ। ਵੇਖ ਸਕਦੇ ਹੋ ਬਾਈ ਤੁਸੀਂ ਸਾਰੀ ਵੈੜ ਦੇਖ ਸਕਦੇ ਹੋ, ਮੂੰਹ ਮੱਥਾ ਦੇਖ ਸਕਦੇ ਹੋ ਵੀਰੇ, ਚੰਗੀ ਮੂੰਹ ਮੱਥੇ ਦੀ ਹੈ ਵੀਰੇ। ਇਹ ਵੀਰੇ ਪਿੰਡ ਕੋਨੀ, ਦੋਦੇ ਕੋਲ ਕੋਨੀ ਆ। ਇਸ ਟਾਈਮ ਬਾਰਾਂ ਲੀਟਰ ਦੁੱਧ ਤਿਆਰ ਆ ਵੀਰੇ ਇਹਦਾ। ਤੇ ਇਹ ਦੂਜੇ ਸੂਏ ਸੂਣੀ ਆ ਵੀਰੇ। ਥਣਾਂ ਦੀ ਕੁਆਲਿਟੀ ਦੇਖੋ ਬਾਈ ਇਹਦੀ, ਇਸ ਵਾਰੀ ਇਹਨੇ ਵੀਰੇ ਦੂਜੇ ਸੂਏ ਸੂਣਾ। ਤੇ ਤੁਸੀਂ ਵੇਖ ਹੀ ਸਕਦੇ ਹੋ, ਐਚ ਐਫ ਵੈੜ ਆ, ਥਣਾਂ ਦੀ ਕੁਆਲਿਟੀ ਵੇਖੋ, ਬਹੁਤ ਵਧੀਆ ਵੈੜ ਆ ਵੀਰੇ, ਸਾਢੇ ਚਾਰ ਮਹੀਨਿਆਂ ਦੀ ਗੱਭਣ ਆ। ਤੇ ਜੇ ਕਿਸੇ ਵੀਰ ਨੂੰ ਇਹ ਵੈੜ ਚਾਹੀਦੀ ਹੋਵੇ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਬਾਈ ਦਾ ਨੰਬਰ ਆਪਾਂ ਤੁਹਾਨੂੰ ਦੱਸ ਦਾਂਗੇ। ਤੇ Brar cattle Farm ਨੂੰ ਸਬਸਕ੍ਰਾਈਬ ਕਰੋ।